ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਜੀ ਨੂੰ ਭਲੀ ਭਾਂਤ ਪਤਾ ਹੈ ਕਿ 13 ਅਪ੍ਰੈਲ ਖਾਲਸੇ ਦਾ ਸਾਜਨਾ ਦਿਵਸ ਹੈ। ਵਰਲਡ ਦੇ ਵਿੱਚ, ਆਲ ਇੰਡੀਆ ਦੇ ਵਿੱਚ ਜਗ੍ਹਾ ਜਗ੍ਹਾ ਤੇ ਇਹ ਦਿਹਾੜਾ ਮਨਾਇਆ ਜਾਂਦਾ ਹੈ। ਇਸ ਦਿਨ ਧੰਨ ਧੰਨ ਸਾਹਿਬ ਕਮਾਲ ਦਸਮ ਪਿਤਾ ਬਾਜਾਂ ਵਾਲੇ, ਕਲਗੀਆਂ ਵਾਲੇ, ਲੀਲੇ ਦੇ ਸ਼ਾਹ ਸਵਾਰ, ਚਿੜੀਆਂ ਤੋਂ ਬਾਜ ਤੁੜਾਊ, 1.25 ਲਾਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਮਹਾਰਾਜ ਜੀ ਜਦੋਂ ਦੁਨੀਆ ਤੇ ਘੋਰ ਪਾਪ ਹੋ ਰਹੇ ਸਨ ਨਾ, ਦੱਬੇ ਕੁਚਲੇ ਲੋਕ, ਮਾੜੇ ਲੋਕ, ਰਾਜੇ ਮਹਾਰਾਜੇ ਰਜਵਾੜਿਆਂ ਜ਼ਿਮੀਂਦਾਰਾਂ ਵੱਲੋਂ ਲਤਾੜੇ ਜਾਂਦੇ ਸਨ, ਤਕੜੇ ਦਾ ਬੋਲਬਾਲਾ ਸੀ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਪੰਥ ਦੀ ਸਾਜਨਾ ਕੀਤੀ ਸੀ ਵੀ ਸ਼ਸਤਰਧਾਰੀ ਬਣੋ। ਮੇਨ ਮਕਸਦ ਸੀ ਸ਼ਸਤਰਧਾਰੀ। ਜਿਵੇਂ ਅੱਜ ਦੇ ਹਾਲਾਤ ਦੇ ਵਿੱਚ ਲੁੱਟਾਂ ਖੋਹਾਂ ਕਿੰਨੀਆਂ ਕੁ ਹੋ ਰਹੀਆਂ ਹਨ ਜਗ੍ਹਾ ਜਗ੍ਹਾ ਤੇ, ਮਾੜੇ ਬੰਦੇ ਦਾ ਕੋਈ ਹਾਲ ਨਹੀਂ। ਤੇ ਸ਼ਸਤਰ ਪਾਇਆ ਹੋਵੇ ਨਾ, ਤੇ ਸ਼ਸਤਰ ਤੋਂ ਅਗਲਾ ਭੈ ਖਾਂਦਾ। ਦਾੜ੍ਹਾ ਪ੍ਰਕਾਸ਼ ਹੋਵੇ, ਪੱਗ ਬੱਝੀ ਹੋਵੇ, ਦਸਤਾਰ, ਵੱਡੀ ਕਿਰਪਾਨ 3 ਫੁੱਟ ਵਾਲੀ ਹੋਵੇ, ਐਡੀ ਤੇ ਗੱਲ ਹੀ ਕੋਈ ਨਹੀਂ। ਤੇ ਨਹੀਂ ਤੇ ਤੁਸੀਂ 9 ਇੰਚ ਵੀ ਪਾਓਗੇ, ਗਾਤਰਾ ਪਾਇਆ ਹੋਵੇ ਤੇ ਪੂਰਾ ਸਜੇ ਹੋ ਤੇ ਬੰਦਾ ਭੈ ਖਾਂਦਾ ਹੈ, ਐਡੀ ਛੇਤੀ ਨੇੜੇ ਨਹੀਂ ਜੇ ਲੱਗਦਾ। ਤੇ ਗੁਰੂ ਜੀ ਦੇ ਵਾਕ ਨੇ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਤੇ ਥਾਂ ਥਾਂ ਤੇ ਇਹ ਤਿਉਹਾਰ ਮਨਾਇਆ ਜਾਂਦਾ ਹੈ। ਤੇ ਪਿੰਡ ਸ਼ੇਖੂਪੁਰਾ, ਜ਼ਿਲ੍ਹਾ ਕਰਨਾਲ, ਜੋ ਮੇਰੇ ਵੀਰ ਇਲਾਕੇ ਦੇ ਨੇ ਉਹ ਤਾਂ ਜਾਣਦੇ ਹੀ ਹੋਣਗੇ, ਜੋ ਬਾਹਰਲੇ ਕੰਟਰੀਆਂ ਦੇ ਨੇ ਉਹਨਾਂ ਵਾਸਤੇ ਵੀ ਕਰਨਾਲ ਜ਼ਿਲ੍ਹਾ ਹਰਿਆਣੇ ਦੇ ਵਿੱਚ ਪਿੰਡ ਸ਼ੇਖੂਪੁਰਾ ਹੈ। ਇੱਥੇ ਇੱਕ ਸੰਤ ਹੁੰਦੇ ਸਨ। ਅਸੀਂ ਬਚਪਨ 'ਚ ਜਦੋਂ ਆਉਂਦੇ ਹੁੰਦੇ ਹਾਂ ਨਾ, ਇੱਥੇ ਵਿਸਾਖੀ ਲੱਗਦੀ ਹੁੰਦੀ ਸ਼ੇਖੂਪੁਰਾ ਪਿੰਡ ਦੇ ਵਿੱਚ, ਤੇ ਬੜਾ ਚਾਅ ਹੁੰਦਾ ਸੀ ਮੇਲਿਆਂ ਦਾ ਉਦੋਂ। ਤੇ ਉਦੋਂ ਉਹ ਮਤਲਬ ਸਾਡੇ ਜਨਮ ਤੋਂ ਹੀ ਪਹਿਲਾਂ ਮਤਲਬ ਪੂਰੇ ਹੋ ਗਏ ਨੇ, ਸੰਤ ਮਹਾਂਪੁਰਸ਼ ਸਨ। ਸੁਖਮਨੀ ਸਾਹਿਬ ਦੇ ਵਿੱਚ ਵੀ ਸੰਤ ਕੀ ਮਹਿਮਾ ਦਾ ਜ਼ਿਕਰ ਹੈ ਪੂਰੀ ਇੱਕ ਅਸ਼ਟਪਦੀ ਸੰਤਾਂ ਉੱਤੇ। ਤੇ ਗੁਰੂ ਮਹਾਰਾਜ ਜੀ ਦੇ ਬੋਲ ਨੇ ਵੀ 70 72 ਜਾਮੇ ਅਸੀਂ ਸੰਤ ਜਨਾਂ ਚ ਆਵਾਂਗੇ। ਉਹਨਾਂ ਵਿੱਚੋਂ ਇੱਕ ਬਾਬਾ ਮੁੰਸ਼ੀ ਜੀ ਸਨ। ਉਹਨਾਂ ਦੀਆਂ ਮਾਰੀਆਂ ਅੱਜ ਖਾਂਦੇ ਪਏ ਜੇ, ਉਹਨਾਂ ਦੀ ਕਮਾਈ ਕੀਤੀ ਨੂੰ ਭਾਗ ਲੱਗੇ ਜੇ। ਇੱਥੇ ਗੁਰਦੁਆਰਾ, ਵੀਡੀਓ ਦੇ ਵਿੱਚ ਤੁਹਾਨੂੰ ਮੈਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਵਾਵਾਂਗਾ।
ਉਹਦੇ ਵਿੱਚ 12 ਮਹੀਨੇ, 30 ਦਿਨ, 24 ਘੰਟੇ ਲਗਾਤਾਰ ਅਖੰਡ ਪਾਠ ਸਾਹਿਬ ਚੱਲਦੇ ਨੇ ਤੇ ਲੋਕਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਜੇ। ਤੇ ਮੈਂ ਸੰਗਤ ਦੀ ਜਾਣਕਾਰੀ ਵਾਸਤੇ ਦੱਸ ਦਿਆਂ, ਇੱਥੇ ਲਗਾਤਾਰ ਐਡਵਾਂਸ ਬੁਕਿੰਗ ਰਹਿੰਦੀ ਜੀ ਸਾਲਾਂ ਬੱਧੀ। ਹੁਣ ਤੱਕ ਤਿੰਨ ਪਾਠ ਚੱਲਦੇ ਹਨ, ਪ੍ਰਬੰਧਕ ਕਮੇਟੀ ਹੁਣ ਪੰਜ ਕਰ ਰਹੀ ਹੈ, ਸ਼ਾਇਦ ਇਸ ਤੋਂ ਵਧਾਉਣ। ਤੇ ਗੱਲ ਪਾਠਾਂ ਦੀ ਨਹੀਂ, ਗੱਲ ਏ ਇੱਥੇ ਨਾਮ ਸਿਮਰਨ ਦੀ, ਗੱਲ ਏ ਭਗਤੀ ਦੀ। ਜਿਸ ਥਾਂ ਤੇ ਸੰਤ ਜਨ ਭਗਤੀ ਕਰਦੇ ਨੇ, ਉਸ ਥਾਂ ਨੂੰ ਭਾਗ ਲੱਗ ਜਾਂਦੇ ਹਨ। ਉਹ ਧਰਤੀ ਕਰਮਾਂ ਵਾਲੀ ਹੋ ਜਾਂਦੀ। ਉਹ ਨਗਰ ਜਿਹੜਾ ਹੈ, ਉਹ ਨਗਰ ਦੇਸਾਂ ਵਿਦੇਸ਼ਾਂ ਵਿੱਚ ਮਸ਼ਹੂਰ ਹੋ ਜਾਂਦਾ। ਸ਼ੇਖੂਪੁਰੇ ਨੂੰ ਕੌਣ ਜਾਣਦਾ ਸੀ? ਬਾਬਾ ਮੁੰਸ਼ੀ ਜੀ ਦੀ ਕਿਰਪਾ ਦੇ ਨਾਲ, ਪੰਜਾਬੀ ਖੱਤਰੀ ਸਨ, ਗੁਰੂ ਨਾਨਕ ਸਾਹਿਬ ਜੀ ਨੂੰ ਮੰਨਦੇ ਸਨ, ਦਸਾਂ ਗੁਰੂਆਂ ਨੂੰ, ਗੁਰੂ ਗ੍ਰੰਥ ਸਾਹਿਬ ਜੀ ਦੀ ਪੂਜਾ ਕਰਦੇ ਸਨ। ਪੂਜਾ ਕਹਿ ਲਓ ਜਾਂ ਸਤਿਕਾਰ ਕਹਿ ਲਓ, ਦੇਸੀ ਦਵਾਈ ਦਾਰੂ ਜੜੀ ਬੂਟੀ ਵੀ ਦਿੰਦੇ ਸਨ। ਉਹ ਇੱਕ ਬਹਾਨਾ ਸੀ। ਬਚਨਾਂ ਦੇ ਨਾਲ, ਜੋ ਬਚਨ ਸਾਧ ਕਾ ਬੋਲਿਆ, ਸਾਧੂ ਬੋਲਿਆ ਸਹਿਜ ਸੁਭਾਏ, ਸਾਧ ਕਾ ਬੋਲਿਆ ਬਿਰਥਾ ਨਾ ਜਾਏ, ਤੇ ਉਹ ਰੋਗ ਠੀਕ ਕਰਦੇ। ਅੱਜ ਹੁਣ ਰਹੀ ਗੱਲ ਇਸ ਜਗ੍ਹਾ ਦੀ। ਇਸ ਜਗ੍ਹਾ ਉੱਤੇ 24 ਘੰਟੇ ਨਾਮ ਸਿਮਰਨ, ਅਖੰਡ ਪਾਠ ਚੱਲਦੇ ਹਨ। ਧੁਰ ਕੀ ਬਾਣੀ ਤਿਨ ਸਗਲੀ ਚਿੰਤ ਮਿਟਾਈ। ਮੈਂ ਆਪਣਾ ਤਜਰਬਾ ਮੇਰਾ ਕਹਿੰਦਾ ਹੈ, ਜਿੱਥੇ 24 ਘੰਟੇ ਬਾਣੀ ਨਾਮ ਸਿਮਰਨ ਚੱਲਣਾ ਹੈ ਤੇ ਸੱਚਖੰਡ ਦੇ ਨਾਲ ਜਿਹੜੀ ਧੁਰ ਕੀ ਬਾਣੀ ਆਈ ਹੈ ਤੇ ਸਗਲੀ ਚਿੰਤ ਮਿਟਾਈ, ਤਰੰਗਾਂ ਜਿਹੜੀਆਂ ਨੇ, ਜਿਵੇਂ ਆਹ ਟੈਲੀਫੋਨ ਦੀਆਂ ਸਾਡੇ ਫੋਨ 'ਚ ਆ ਜਾਂਦੀਆਂ ਜੇ, ਸੱਚ ਜਾਣਿਓ ਇਹ ਤਰੰਗਾਂ ਆਪਣੀਆਂ ਸੱਚਖੰਡ ਦੇ ਨਾਲ ਜੁੜੀਆਂ ਜੇ। ਜੇ ਤਰੰਗਾਂ ਸੱਚਖੰਡ ਦੇ ਨਾਲ ਜੁੜ ਜਾਣ ਤੇ ਇੱਥੇ ਬਹਿ ਕੇ ਇੱਕ ਪਲ, ਇੱਕ ਘੜੀ, ਕਬੀਰ ਸਾਹਿਬ ਕਹਿੰਦੇ ਨੇ, "ਏਕ ਘੜੀ ਆਧੀ ਘੜੀ ਆਧੀ ਹੂੰ ਦੇਹ ਆਧ, ਭਗਤਨ ਸੇਤੀ ਗੋਸ਼ਟੀ ਜੋ ਕੀਨੇ ਸੋ ਲਾਭ।" ਜੋ ਮਤਲਬ ਅੱਧੀ ਘੜੀ ਵੀ ਇੱਥੇ ਸਿਮਰਨ ਕਰ ਲੈਂਦਾ, ਉਹ ਤਰੰਗਾਂ ਦੇ ਨਾਲ ਜੁੜੀਆਂ, ਤੁਹਾਡੀ ਹਾਜ਼ਰੀ ਸੱਚਖੰਡ ਲੱਗ ਜਾਂਦੀ ਹੈ। ਤੇ ਜਿਹੜਾ ਅਖੰਡ ਪਾਠ ਸਾਹਿਬ ਕਰਾਉਂਦਾ, ਉਹਦਾ ਤੇ ਲੋਕ ਪਰਲੋਕ ਹੋ ਜਾਂਦਾ। ਤੇ ਗੱਲ ਕਰਾਂ ਮੈਂ, ਚਲੋ ਇਹ ਤੇ ਗੱਲ ਨਾਮ ਦੀ ਹੋ ਗਈ। ਇੱਥੇ ਵਿਸਾਖੀ ਦਾ ਮੇਲਾ ਆ ਰਿਹਾ 13 ਅਪ੍ਰੈਲ ਆਏ ਸਾਲ ਦੇ ਸਾਲ, ਤੇ ਇਸ ਵਾਰ ਵੀ ਮੇਲਾ ਲੱਗਣਾ। ਤੇ ਜਿਹੜੇ ਮੇਰੇ ਭਰਾ ਨਜ਼ਦੀਕ ਦੇ ਨੇ, ਕਰਨਾਲ ਤੀਕਰ ਦੇ, ਸੰਧ ਤੀਕਰ ਦੇ, ਤੇ ਹੱਥ ਜੋੜ ਕੇ ਬੇਨਤੀ ਹੈ ਵੀ ਇੱਕ ਵਾਰੀ ਆਓ, ਨਮਸਕਾਰ ਕਰੋ, ਇਸ ਜਗ੍ਹਾ ਦੇ ਦਰਸ਼ਨ ਕਰੋ। ਤੇ ਲਓ, ਹੁਣ ਮੈਂ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਵਾ ਦਿੰਦਾ ਵਾਂ। ਇਹ ਆਹ ਬਿਲਡਿੰਗ ਹੈ।